ਫਿਰ ਉਹ ਵੀ ਮੈਂ ਤੈਨੂੰ ਨਹਾਉਂਦੀ ਨੂੰ ਦੇਖ ਲਿਆ, ਉਹ ਫਲਾਨਾ ਦੇਖ ਲਿਆ। ਉਹ ਜਿਹੜਾ ਚਮਕੀਲਾ ਵਾ, ਉਹਨੇ ਦਿਓਰ ਤੇ ਭਰਜਾਈ ਦੇ ਰਿਸ਼ਤੇ ਨੂੰ, ਮਤਲਬ ਉਹਦੇ ਉੱਪਰ ਜੋ ਉਹਨੇ ਗੰਦ ਬਕਿਆ ਆਪਣੇ ਗੀਤਾਂ ਦੇ ਵਿੱਚ, ਤੇ ਉਹਨੇ ਦਿਓਰ ਤੇ ਭਰਜਾਈ ਦੀ ਜੋ ਵੀ ਉਹ ਸੰਗੀਨ ਰਾਤਾਂ ਦੀ ਜੋ ਵੀ ਉਹ ਗੱਲ ਕਰਦਾ, ਮਤਲਬ ਉਹ ਸਮਾਜ ਦੇ ਵਿੱਚ ਦੱਸਣ ਵਾਲੀ ਨਹੀਂ ਹੈਗੀ। ਉਸ ਹਿਸਾਬ ਦੇ ਨਾਲ ਤੇ ਚਮਕੀਲਾ ਹੀ ਹੀਰੋ, ਹੋਰ ਉਹ 'ਚ ਦੀਪ ਹੇਰਾਂ ਨੂੰ ਤੇ ਹੀਰੋ ਉਹਨਾਂ ਨੇ ਬਣਾਉਣਾ ਨਹੀਂ ਹੈ। ਉਹਨਾਂ ਦੀ ਤੇ ਕਿਰਦਾਰ ਕੁਸ਼ੀ ਕਰਨਗੇ, ਇੰਨਾ ਸਾਨੂੰ ਪਤਾ ਵੀ ਚਮਕੀਲਾ ਸ਼ਾਇਦ ਪੰਜਾਬ ਦਾ ਹੀਰੋ ਆ ਜਾਂ ਲੋਕਾਂ ਦਾ ਹੀਰੋ ਆ। ਹੁਣ ਜਿਹੜਾ ਚਮਕੀਲਾ, ਉਹ ਸਾਡਾ ਹੀਰੋ ਕਦੀ ਵੀ ਨਹੀਂ ਹੋ ਸਕਦਾ, ਖਾਸ ਕਰਕੇ ਪੰਜਾਬ ਦੀ ਧਰਤੀ ਦੇ ਲੋਕਾਂ ਦਾ।
ਇਹ ਕਿਹਾ ਵੀ ਨਹੀਂ ਕਿਸੇ ਨੇ ਵੀ ਸਾਡਾ ਹੀਰੋ ਹੈ।
ਅਸੀਂ ਨਹਾਉਂਦਿਆਂ ਨੂੰ ਵੇਖਣ ਵਾਲੇ ਨਹੀਂ, ਅਸੀਂ ਤਨ ਢੱਕਣ ਵਾਲਿਆਂ ਚੋਂ ਆ। ਸਾਡਾ ਇਤਿਹਾਸ, ਸਾਡੀ 18ਵੀਂ ਸਦੀ ਦਾ ਇਤਿਹਾਸ ਇਹ ਆ ਵੀ ਜੇਕਰ ਗਜਨੀ ਦੇ ਬਾਜ਼ਾਰ ਜੇਕਰ ਕੋਈ ਧੀ ਭੈਣ ਦੀ ਇੱਜ਼ਤ ਲੁੱਟੀ ਜਾ ਰਹੀ ਆ, ਅਸੀਂ ਬਚਾਉਣ ਵੱਲ ਜਾਂਦੇ ਆ। ਉਹ ਭੈਣ ਆ ਜਿਹੜੀ ਛੋਟੀ ਆ, ਉਹ ਧੀ ਆ, ਜਿਹੜੀ ਵੱਡੀ ਉਹ ਮਾਂ ਸਮਾਨ ਆ। ਵੀ ਅਸੀਂ ਇੰਨੀ ਇੱਜ਼ਤ ਦਿੰਦੇ ਆ ਔਰਤ ਨੂੰ।
ਦੂਜੇ ਪਾਸੇ ਚਮਕੀਲਾ ਬੜਾ ਮਸ਼ਹੂਰ ਹੋ ਰਿਹਾ ਇਹਨਾਂ ਦਿਨਾਂ ਦੇ ਵਿੱਚ। ਪਹਿਲਾਂ ਵੀ ਮਸ਼ਹੂਰ ਸੀਗੇ, ਇਸ ਕਰਕੇ ਮਸ਼ਹੂਰ ਸੀਗੇ, ਕਹਿੰਦੇ ਲੱਚਰ ਗੀਤ ਬੜੇ ਗਾਏ ਨੇ। ਸਿੰਘਾਂ ਨੇ ਵੀ ਸਮਝਾਇਆ, ਨਹੀਂ ਬਾਜ਼ ਆਏ, ਮਾਫੀ ਵੀ ਮੰਗੀ, ਬੜੀਆਂ ਚੀਜ਼ਾਂ ਨੇ। ਹੁਣ ਫਿਲਮ ਆ ਰਹੀ ਹੈ, ਦਿਲਜੀਤ ਦੋਸਾਂਝ ਜਿਹੜੇ ਨੇ ਉਹ ਫਿਲਮ ਲੈ ਕੇ ਆ ਰਹੇ ਨੇ। ਦਿਲਜੀਤ ਦੀਆਂ ਹੋਰ ਵੀ ਬੜੀਆਂ ਫਿਲਮਾਂ ਨੇ ਜਿਹੜੀਆਂ ਸੇਧ ਦਿੰਦੀਆਂ ਲੋਕਾਂ ਨੂੰ। ਤੁਹਾਨੂੰ ਕੀ ਲੱਗਦਾ ਕਿ ਚਮਕੀਲਾ ਇਹਨਾਂ ਦਿਨੀਂ ਚਰਚਾ ਦੇ ਵਿੱਚ ਹੈ? ਕੀ ਹੈ ਚਮਕੀਲਾ ਅਸਲ ਦੇ ਵਿੱਚ?
ਵੇਖੋ, ਚਮਕੀਲੇ ਨੇ ਜਿਹੜੇ ਗਾਣੇ ਕੱਢੇ ਨਾ, ਵੈਸੇ ਸਾਡੀ ਨਾ ਕਿਸੇ ਬੰਦੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੁੰਦੀ ਸਿੱਖ ਦੀ। ਸਿੱਖ ਸਦੋਂ ਵੀ ਲੜਦਾ ਵਾ, ਉਹ ਆਪਣੇ ਸਿਧਾਂਤ ਨੂੰ ਮੁੱਖ ਰੱਖ ਕੇ ਲੜਦਾ ਵੀ ਪੰਜਾਬ ਦੀ ਧਰਤੀ ਦਾ ਜਿਹੜਾ ਸੱਭਿਆਚਾਰ ਆ, ਪੰਜਾਬ ਦੀ ਧਰਤੀ ਦਾ ਜਿਹੜਾ ਵਾਤਾਵਰਨ ਆ, ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰਾ ਵਿਲੱਖਣ ਹੈ ਦੁਨੀਆ ਤੋਂ।
ਵਿਚਾਰਧਾਰਾ।
ਵਿਚਾਰਧਾਰਾ ਲਾ ਲਓ ਜਾਂ ਸਾਡਾ ਸਿਧਾਂਤ ਲਾ ਲਓ। ਹੁਣ ਤੁਸੀਂ ਇੱਕ ਗੱਲ ਦੇਖੋ, ਜਿਹੜਾ ਚਮਕੀਲਾ ਵਾ, ਉਹਨੂੰ ਅੱਜ ਪ੍ਰਮੋਟ ਕੀਤਾ ਜਾ ਰਿਹਾ ਵੀ 30-40 ਸਾਲ ਦੇ ਇਤਿਹਾਸ ਦੇ ਵਿੱਚ ਜਾਂ ਉਹ 80 ਦਾ ਦਹਾਕਾ, ਉਹਦੇ ਤੋਂ ਬਾਅਦ ਦੇ ਵਿੱਚ ਅੱਜ ਚਮਕੀਲਾ ਚੁੱਕ ਕੇ ਬਾਹਰ ਲਿਆਂਦਾ ਵੀ ਚਮਕੀਲਾ ਸ਼ਾਇਦ ਪੰਜਾਬ ਦਾ ਹੀਰੋ ਆ ਜਾਂ ਲੋਕਾਂ ਦਾ ਹੀਰੋ ਆ। ਹੁਣ ਜਿਹੜਾ ਚਮਕੀਲਾ, ਉਹ ਸਾਡਾ ਹੀਰੋ ਕਦੀ ਵੀ ਨਹੀਂ ਹੋ ਸਕਦਾ, ਖਾਸ ਕਰਕੇ ਪੰਜਾਬ ਦੀ ਧਰਤੀ ਦੇ ਲੋਕਾਂ ਦਾ।
ਇਹ ਕਿਹਾ ਵੀ ਨਹੀਂ ਕਿਸੇ ਨੇ ਵੀ ਸਾਡਾ ਹੀਰੋ ਹੈ ਜਾਂ ਫਿਲਮ ਦੇ ਵਿੱਚ ਕਿ ਜਾਣ ਕੇ
ਫਿਲਮ ਦੇ ਵਿੱਚ ਬਣਾਇਆ ਜਾਵੇਗਾ ਨਾ, ਜਿਹੜੇ ਹਿਸਾਬ ਨਾਲ ਚਮਕੀਲਾ ਚਮਕੀਲਾ ਇੰਟਰਨੈਟ ਤੇ ਕਰਾਈ ਪਈ ਹੈ ਦਿਲਜੀਤ ਦੋਸਾਂਝ ਨੇ, ਉਸ ਹਿਸਾਬ ਦੇ ਨਾਲ ਤੇ ਚਮਕੀਲਾ ਹੀ ਹੀਰੋ, ਹੋਰ ਉਹ 'ਚ ਦੀਪ ਹੇਰਾਂ ਨੂੰ ਤੇ ਹੀਰੋ ਉਹਨਾਂ ਨੇ ਬਣਾਉਣਾ ਨਹੀਂ ਹੈ। ਉਹਨਾਂ ਦੀ ਤੇ ਕਿਰਦਾਰ ਕੁਸ਼ੀ ਕਰਨਗੇ, ਇੰਨਾ ਸਾਨੂੰ ਪਤਾ। ਤੇ ਜਿਹੜਾ ਚਮਕੀਲਾ ਵਾ, ਉਹਨੇ ਦਿਓਰ ਤੇ ਭਰਜਾਈ ਦੇ ਰਿਸ਼ਤੇ ਨੂੰ, ਮਤਲਬ ਉਹਦੇ ਉੱਪਰ ਜੋ ਉਹਨੇ ਗੰਦ ਬਕਿਆ ਆਪਣੇ ਗੀਤਾਂ ਦੇ ਵਿੱਚ, ਦਿਓਰ ਤੇ ਭਰਜਾਈ ਦਾ ਇੱਕ ਸਾਡੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਭਰਜਾਈਆਂ ਮਾਵਾਂ ਸਮਾਨ ਹੁੰਦੀਆਂ। ਤੇ ਉਹਨੇ ਦਿਓਰ ਤੇ ਭਰਜਾਈ ਦੀ ਜੋ ਵੀ ਉਹ ਸੰਗੀਨ ਰਾਤਾਂ ਦੀ ਜੋ ਵੀ ਉਹ ਗੱਲ ਕਰਦਾ, ਮਤਲਬ ਉਹ ਸਮਾਜ ਦੇ ਵਿੱਚ ਦੱਸਣ ਵਾਲੀ ਨਹੀਂ ਹੈਗੀ। ਤੇ ਦੂਸਰੀ ਉਹਨੇ ਜੀਜੇ ਤੇ ਸਾਲੀ ਦੀ ਜਿਹੜੀ ਆਪਣੇ ਗਾਣਿਆਂ ਦੇ ਵਿੱਚ ਗੱਲ ਕਰਦਾ, ਫਿਰ ਉਹ ਵੀ ਮੈਂ ਤੈਨੂੰ ਨਹਾਉਂਦੀ ਨੂੰ ਦੇਖ ਲਿਆ, ਉਹ ਫਲਾਨਾ ਦੇਖ ਲਿਆ, ਉਹ ਗੱਲਾਂ ਕਰਦਾ ਵੀ ਉਹ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ। ਅਸੀਂ ਨਹਾਉਂਦਿਆਂ ਨੂੰ ਵੇਖਣ ਵਾਲੇ ਨਹੀਂ, ਅਸੀਂ ਤਨ ਢੱਕਣ ਵਾਲਿਆਂ ਚੋਂ ਆ। ਸਾਡਾ ਇਤਿਹਾਸ, ਸਾਡੀ 18ਵੀਂ ਸਦੀ ਦਾ ਇਤਿਹਾਸ ਇਹ ਆ ਵੀ ਜੇਕਰ ਗਜਨੀ ਦੇ ਬਾਜ਼ਾਰ ਜੇਕਰ ਕੋਈ ਧੀ ਭੈਣ ਦੀ ਇੱਜ਼ਤ ਲੁੱਟੀ ਜਾ ਰਹੀ ਆ, ਅਸੀਂ ਬਚਾਉਣ ਵੱਲ ਜਾਂਦੇ ਆ।
ਅਸੀਂ ਆਪਣੀ ਜਿਹੜੀ ਆ ਬਗਾਨੀਆਂ ਵਾ, ਭਾਵੇਂ ਹਿੰਦੂਆਂ ਦੀਆਂ, ਭਾਵੇਂ ਮੁਸਲਮਾਨ, ਭਾਵੇਂ ਕਿਸੇ ਵੀ ਧਰਮ ਦੀ ਕੋਈ ਧੀ ਆ, ਅਸੀਂ ਉਹਨੂੰ ਭੈਣ ਮੰਨਦੇ ਆ। ਜਿਹੜੀ ਸਾਡੀ ਬਰਾਬਰ ਦੀ ਆ ਉਹ ਭੈਣ ਆ, ਜਿਹੜੀ ਛੋਟੀ ਆ ਉਹ ਧੀ ਆ, ਜਿਹੜੀ ਵੱਡੀ ਉਹ ਮਾਂ ਸਮਾਨ ਆ। ਵੀ ਅਸੀਂ ਇੰਨੀ ਇੱਜ਼ਤ ਦਿੰਦੇ ਆ ਔਰਤ ਨੂੰ, ਕਿਉਂਕਿ ਸਾਡੇ ਜਿਹੜੀ ਗੁਰਬਾਣੀ ਆ ਉਹ ਵੀ ਔਰਤ ਨੂੰ ਇੱਜ਼ਤ ਦਿੰਦੀ ਆ ਤੇ ਅਸੀਂ ਵੀ ਉਸੇ ਸਿਧਾਂਤ 'ਤੇ ਚੱਲ ਕੇ ਔਰਤ ਨੂੰ ਇੱਜ਼ਤ ਦਿੰਦੇ ਆ। ਪਰ ਚਮਕੀਲੇ ਦੇ ਗਾਣਿਆਂ ਦੇ ਵਿੱਚ ਔਰਤ ਦੀ ਇੱਜ਼ਤ ਨਹੀਂ ਹੈ, ਔਰਤ ਦੀ ਬੇਅਦਬੀ ਕੀਤੀ ਗਈ ਆ। ਔਰਤ ਨੂੰ ਇੱਕ ਬੜੇ ਗਲਤ ਤਰੀਕੇ ਦੇ ਨਾਲ ਵਿਖਾਇਆ ਗਿਆ ਵੀ ਸ਼ਾਇਦ ਉਹਦਾ ਔਰਤ ਦੇ ਕਰੈਕਟਰ ਇੱਦਾਂ ਦੇ ਹੁੰਦੇ ਆ। ਉਹ 'ਚ ਵੀ ਉਹ ਜੋ ਵੀ ਆਪਣੇ ਗਾਣਿਆਂ ਦੇ ਵਿੱਚ ਬੋਲਦਾ ਸੀ। ਹੁਣ ਔਰਤ ਤਾਂ ਮਾਤਾ ਭਾਗ ਕੌਰ ਵੀ ਹੈ, ਔਰਤ ਬੀਬੀ ਉਪਕਾਰ ਕੌਰ ਵੀ ਹੈ, ਹੋਰ ਮੈਂ ਕਿੰਨੀਆਂ ਕੁ ਮਾਤਾ ਗੁਜਰ ਕੌਰ ਦੀ ਆ ਜਿਨ੍ਹਾਂ ਦਾ।
ਉਹ ਤਾਂ ਇਹ ਵੀ ਕਹਿ ਦੇਣਗੇ ਕਿ ਦਲਜੀਤ ਨੇ ਕਿਹੜਾ ਕੋਈ ਮਾੜਾ ਕਿਰਦਾਰ ਕੀਤਾ ਜਾਂ ਮਾੜੀ ਕੋਈ ਗੱਲ ਰੱਖੀ ਹੈ। ਫਿਲਮ ਦੇਖੋਗੇ, ਪਹਿਲਾਂ ਵੀ ਜੋੜੀ ਆਈ ਹੈ, ਉਹ ਵੀ ਚਮਕੀਲਾ ਹੀ ਸੀਗਾ, ਹੁਣ ਚਮਕੀਲਾ ਹਿੰਦੀ ਦੇ ਵਿੱਚ ਬਣਦੀ ਹੈ। ਕਹਿੰਦੇ ਉਹਦੇ 'ਚ ਕੋਈ ਗਲਤ ਨਹੀਂ ਦਿਖਾਇਆ, ਕੋਈ ਅਜਿਹਾ ਸ਼ਬਦ ਨਹੀਂ ਵਰਤਿਆ, ਅਸੀਂ ਸਾਰੀ ਸਹੀ ਚੀਜ਼ ਦਿਖਾਈ ਹੈ ਕਿ ਜੋ ਜਿਹੜੀ ਚੀਜ਼ ਸੀਗੀ, ਉਹਦੀ ਜਰਨੀ ਸੀਗੀ ਕਿ ਉਹਨੇ ਕਿਵੇਂ ਮਿਹਨਤ ਕੀਤੀ, ਕਿੱਥੋਂ ਤੱਕ ਪਹੁੰਚਿਆ, ਇਹ ਚੀਜ਼ਾਂ ਦਿਖਾਈਆਂ। ਕਹਿੰਦੇ ਉਹਦੇ 'ਚ ਤਾਂ ਗਲਤ ਕੋਈ ਸ਼ਬਦ ਨਹੀਂ ਵਰਤਿਆ, ਕਹਿੰਦੇ ਨਾ ਕੋਈ ਗਲਤ ਗੀਤ ਪਾਇਆ ਉਹ 'ਚ।
ਨਹੀਂ, ਉਹ 'ਚ ਜਦੋਂ ਫਿਲਮ ਆਵੇਗੀ ਨਾ ਫਿਰ ਪਬਲਿਕ ਦੇ ਵਿੱਚ ਪਤਾ ਲੱਗ ਜਾਣਾ।
ਇਸ ਤੋਂ ਪਹਿਲਾਂ ਜੋੜੀ ਆ ਚੁੱਕੀ ਹੈ, ਕਹਿੰਦੇ ਉਹਦੇ 'ਚ ਕੁਝ ਨਹੀਂ ਅਜਿਹਾ ਹੈਗਾ।
ਨਹੀਂ, ਇਹਦੇ ਵਿੱਚ ਹੋਊਗਾ ਇਹ ਪੱਕਾ, ਜਿਹੜੇ ਹਿਸਾਬ ਨਾਲ ਚਮਕੀਲਾ ਇਹਨਾਂ ਨੇ ਚੁੱਕਿਆ ਨਾ, ਤਾਂ ਵੀ ਚਮਕੀਲਾ ਚਮਕੀਲਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹਨਾਂ ਨੇ ਕਰਵਾਇਆ, ਇਹਦੇ ਵਿੱਚ ਚਮਕੀਲੇ ਨੂੰ ਹੀਰੋ ਬਣਾਇਆ ਗਿਆ। ਮੈਂ ਕਹਿੰਦਾ ਵੀ ਚਲੋ ਜੇ ਗਲਤ ਨਹੀਂ ਵਿਖਾਇਆ ਗਿਆ, ਉਹ 'ਚ ਦੀਪ ਹੇਰਾ ਨੂੰ ਕਹਿ ਰਹੇ ਨੇ ਦੀਪ ਹੇਰਾ ਫਿਲਮ ਆ ਰਹੀ ਆ, ਦੀਪ ਹੇਰਾ, ਦੀਪ ਹੇਰਾ, ਦੀਪ ਹੇਰਾ ਕਰਵਾ ਦਿੰਦੇ ਵੀ ਉਹ ਪੰਜਾਬ ਦਾ ਖਾੜਕੂ ਸਿੰਘ ਹੀ ਐਡਾ ਵੱਡਾ ਨੌਜਵਾਨ ਸੀ, ਫਿਰ ਤਾਂ ਜਾਂ ਉਹਦੇ ਨਾਮ ਤੇ ਫਿਲਮ ਕੱਢਦੇ, ਨਹੀਂ ਕੱਢ ਸਕਦੇ।
ਅੱਛਾ, ਤੁਹਾਨੂੰ ਇਹ ਵੀ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਸਵਾਲ ਹੈਗਾ ਕਿ ਜਿਹੜੇ ਉਸ ਵੇਲੇ ਦੇ ਖਾੜਕੂ ਸਿੰਘ ਸੀਗੇ, ਜਿਹੜੀਆਂ ਚੀਜ਼ਾਂ ਹੋਈਆਂ ਸੀਗੀਆਂ ਉਸ ਵੇਲੇ ਦੀਆਂ ਗਲਤ ਉਸ ਦੇ ਵਿੱਚ ਦਿਖਾ ਦੇਣਗੇ ਕਿ ਉਦੋਂ ਇਹਨਾਂ ਨੇ ਇਹ ਕੀਤਾ ਸੀਗਾ, ਉਸ ਚਮਕੀਲੇ ਦੇ ਨਾਲ ਇਹ ਚੀਜ਼ਾਂ ਕੀਤੀਆਂ ਸੀਗੀਆਂ। ਇਹ ਤੁਹਾਡੇ ਥਾਟ ਚੱਲ ਰਿਹਾ ਮਨ ਦੇ ਵਿੱਚ?
ਹਾਂ, ਇਹੀ ਚੱਲ ਰਿਹਾ ਵੀ ਉਹਨਾਂ ਨੇ ਸ਼ਾਇਦ ਖਾੜਕੂ ਸਿੰਘਾਂ ਦੀ ਜਿਹੜੀ ਆ ਕਿਰਦਾਰਕੁਸ਼ੀ ਕਰਨਗੇ, ਚਮਕੀਲੇ ਨੂੰ ਹੀਰੋ ਦਰਸਾਉਣਗੇ। ਵੀ ਸਾਡੇ ਮਨ ਦੇ ਵਿੱਚ ਇਹੀ ਆ ਤੇ ਹੋਣਾ ਵੀ ਇਹੀ ਕੁਝ ਆ ਵੀ ਜਿੱਥੋਂ ਤੱਕ ਜੇ ਤਾਂ ਉਹਦਾ ਪਹਿਲਾ ਪਹਿਲਾ ਇਹ ਜੀਵਨ ਵਿਖਾਉਣਗੇ ਵੀ ਜਾਂ ਜਿੱਦਾਂ ਉਹ ਉਹਨੂੰ ਸਰਕਾਰ ਦੀ ਸ਼ਹਿ ਦੇ 80 ਜੀ ਕਿਉਂ ਸਾਹਮਣੇ ਆਉਂਦਾ ਚਮਕੀਲਾ? ਚਮਕੀਲਾ 80, 84, 91, 92 ਤੋਂ ਬਾਅਦ ਵੀ ਆ ਸਕਦਾ, ਚਮਕੀਲਾ 80 ਤੋਂ ਪਹਿਲਾਂ ਵੀ ਆ ਸਕਦਾ, 80 ਤੋਂ ਪਹਿਲਾਂ ਵੀ 70 ਜਾਂ ਉਹਦੇ ਤੋਂ, ਪਰ ਉਹ ਉੱਥੇ ਕੀ ਕਿਉਂ ਉੱਭਰ ਕੇ ਬਾਹਰ ਆਇਆ ਜਦੋਂ ਇੱਕ ਪਾਸੇ ਸੰਘਰਸ਼ ਸਿਖਰਾਂ ਤੇ ਚੱਲ ਰਿਹਾ, ਆਜ਼ਾਦੀ ਦੀ ਲੜਾਈ ਚੱਲ ਰਹੀ, ਆਜ਼ਾਦੀ ਦੀ ਲਹਿਰ ਉੱਠੀ ਹੋਈ ਆ, ਉੱਥੇ ਹੀ ਚਮਕੀਲਾ ਕਿਉਂ ਬਾਹਰ ਆਇਆ? ਇਹ ਸੋਚਣਾ ਤੇ ਚਾਹੀਦਾ ਨਾ ਵੀ ਜਿਹੜੇ ਨੌਜਵਾਨਾਂ ਦੀ ਸੋਚ ਦੇ ਵਿੱਚ ਕੌਮ ਦਾ ਸੰਘਰਸ਼ ਪਿਆ, ਜਿਹੜੇ ਨੌਜਵਾਨਾਂ ਦੀ ਸੋਚ ਦੇ ਵਿੱਚ ਆਪਣੀਆਂ ਜਾਨਾਂ ਵਾਰਨ ਤੱਕ ਵੀ ਅਸੀਂ ਆਪਣੀ ਕੌਮ ਦੇ ਉੱਪਰ ਜਿਹੜੀਆਂ ਬਿਪਤਾਵਾਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ, ਉਸ ਪਾਸੇ ਨੌਜਵਾਨ ਲੱਗਾ ਰਿਹਾ। ਉਸੇ ਹੀ ਇੱਕ ਸਰਕਾਰ ਦੀ ਸ਼ਹਿ ਦੇ ਉੱਪਰ ਚਾਹੇ KPS Gill ਵਰਗੇ ਹੋਣ ਜਾਂ ਬੇਅੰਤੇ ਦੀ ਸਰਕਾਰ ਹੋਵੇ ਜਾਂ ਇਹਨਾਂ ਨੇ ਇੱਕ ਉਸ ਸਮੇਂ ਦੇ ਵਿੱਚ ਸਿੰਗਰਾਂ ਨੂੰ ਬਹੁਤ ਪ੍ਰਮੋਟ ਕੀਤਾ। ਇੱਥੋਂ ਤੱਕ ਜਸਵੀਰ ਜੱਸੀ ਦੀ ਪਿਛਲੀ ਇੰਟਰਵਿਊ ਦੇ ਵਿੱਚ ਵੀ ਉਹਨਾਂ KPS Gill ਦੀ ਗੱਲ ਕੀਤੀ ਸੀ ਵੀ ਸਾਹਮਣੇ ਬਿਠਾ ਲੈਂਦਾ ਸੀ। ਜੇਕਰ ਰਾਤ ਨੂੰ ਬੁਲਾ ਲਿਆ, ਰਾਤ ਨੂੰ ਜਾਣਾ ਪੈਂਦਾ ਸੀ, ਦਿਨੇ ਬੁਲਾ ਲਿਆ, ਦਿਨੇ ਜਾਣਾ ਪੈਂਦਾ ਸੀ, ਤੇ ਘੰਟਿਆਂ ਬੱਧੀ ਸਾਡੇ ਸਿਰ ਤੇ ਸੋਟਾ ਰੱਖ ਕੇ ਤੇ ਉਹ ਬੁਲਾਉਂਦਾ ਹੁੰਦਾ ਸੀ। ਵੀ ਉਹ ਇਹਨਾਂ ਨੇ ਪ੍ਰਮੋਟ ਆਪ ਕੀਤਾ ਉਸ ਸਮੇਂ ਸਿੰਗਰਾਂ ਨੂੰ ਵੀ ਨੌਜਵਾਨ ਕੋਰੇ ਕਾਗਜ਼ ਵਰਗੇ ਹੁੰਦੇ ਆ, ਵੀ ਇਹਨਾਂ ਦੇ ਮਨਾਂ ਦੇ ਉੱਪਰ ਜੋ ਮਰਜ਼ੀ ਲਿਖ ਦਿਓ। ਜੇ ਤਾਂ ਸੰਘਰਸ਼ ਲਿਖਿਆ ਗਿਆ ਉਹ ਸੰਘਰਸ਼ ਵਾਲੇ ਪਾਸੇ, ਤੇ ਜਾਂ ਗਾਉਣ ਵਜਾਉਣ ਲਿਖ ਦਿਓ ਵੀ ਇਸ ਪਾਸੇ ਲੱਗੇ ਰਹਿਣ ਬਸ।
ਮੈਂ ਅਖੀਰਲਾ ਸਵਾਲ ਕਰਨਾ ਚਾਹਾਂਗਾ, ਦਲਜੀਤ ਤਾਂ ਨਹੀਂ ਕਿਤੇ ਕੋਈ ਗਲਤ ਲੱਗ ਰਿਹਾ? ਕਿਉਂਕਿ ਦਲਜੀਤ ਦੀਆਂ ਤਾਂ ਹੋਰ ਵੀ ਬੜੀਆਂ ਚੀਜ਼ਾਂ ਆਈਆਂ ਨੇ, ਭਾਵੇਂ ਤੁਸੀਂ 84 ਉਹਨਾਂ ਦੀ ਫਿਲਮ ਦੇਖੀ ਹੋਵੇ, ਉਹ 'ਚ ਕਿਰਦਾਰ ਬੜਾ ਸੋਹਣਾ ਕੀਤਾ ਉਹਨਾਂ ਨੇ। ਹੋਰ ਭਾਵੇਂ ਗੀਤ ਆਏ ਨੇ ਧਾਰਮਿਕ ਬਾਬੇ ਨਾਨਕ ਨੂੰ ਲੈ ਕੇ, ਬੜੀਆਂ ਚੀਜ਼ਾਂ ਨੇ। ਦਲਜੀਤ ਤਾਂ ਨਹੀਂ ਗਲਤ ਲੱਗ ਰਿਹਾ ਤੁਹਾਨੂੰ ਕਿ ਦਲਜੀਤ ਗਲਤ ਹੈਗਾ, ਉਹ ਇਸ ਚੀਜ਼ ਨੂੰ ਕਰ ਰਿਹਾ?
ਨਹੀਂ, ਦੇਖੋ, ਕਰ ਤੇ ਦਲਜੀਤ ਹੀ ਰਿਹਾ ਨਾ। ਹੁਣ ਤੁਸੀਂ ਇੱਕ ਗੱਲ ਦੇਖੋ ਵੀ ਜੇਕਰ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਤੇ ਫਿਲਮ ਆਉਂਦੀ ਆ, ਉਹ ਤੇ ਸੈਂਸਰ ਬੋਰਡ ਪਾਬੰਦੀ ਲਾ ਦਿੰਦਾ ਕੁਝ ਸੀਨਾਂ ਤੇ ਵੀ ਆਹ ਜਿਹੜੇ ਸੀਨ ਆ ਵੀ ਇਹ ਨਹੀਂ ਵਿਖਾਉਣੇ। ਜਿਹੜੇ ਸਿੱਖਾਂ ਵਾਸਤੇ ਸਹੀ ਸੀਨ ਆ, ਬਿਲਕੁਲ ਉਹਨੇ ਸਹੀ ਕੀਤੇ ਹੋਣਗੇ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਫਿਲਮ ਤੇ। ਵੈਸੇ ਤਾਂ ਅਸੀਂ ਉਸ ਫਿਲਮ ਨੂੰ ਵੀ ਨਹੀਂ ਕਹਿੰਦੇ ਵੀ ਸਿੱਖਾਂ ਦਾ ਕਿਰਦਾਰ ਕਦੀ ਵੀ ਫਿਲਮਾਂ ਦੇ ਵਿੱਚ ਪੂਰਾ ਨਹੀਂ ਹੋ ਸਕਦਾ, ਤੇ ਨਾ ਹੀ ਰੋਲ ਕਰਨ ਵਾਲੇ ਕਦੀ ਸਿੱਖਾਂ ਦਾ ਕਿਰਦਾਰ ਪੂਰਾ ਕਰ ਸਕਦੇ ਆ, ਕਿਉਂਕਿ ਸਿੱਖ ਇੱਕ ਬਹੁਤ ਉੱਚੀ ਸੁੱਚੀ ਸੋਚ ਦਾ ਨਾਮ ਆ। ਸਿੱਖ ਦਾ ਕੋਈ ਤਨ, ਕੋਈ ਸਰੀਰ ਰੋਲ ਨਹੀਂ ਕਰ ਸਕਦਾ, ਤੇ ਨਾ ਹੀ ਉਹ ਰੋਲ ਕਰਨ ਵਾਲਿਆਂ ਦਾ ਓਡਾ ਵੱਡਾ ਕਿਰਦਾਰ ਆ, ਜਿੰਨਾ ਵੱਡਾ ਕਿਰਦਾਰ ਸਾਡੇ ਸਿੰਘਾਂ ਸੂਰਮਿਆਂ ਦਾ ਸੀ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਦਾ। ਤੇ ਉਹ ਵੈਸੇ ਉਹਨਾਂ ਫਿਲਮਾਂ ਤੇ ਵੀ ਅਸੀਂ ਤੇ ਕਹਿੰਦੇ ਵੀ ਨਹੀਂ, ਸਾਡੇ ਜੇ ਕਿਸੇ ਸੂਰਮੇ ਤੇ ਫਿਲਮ ਆ ਰਹੀ, ਉਹ ਵੀ ਨਹੀਂ ਬਣਨੀ ਚਾਹੀਦੀ। ਪਰ ਜੇਕਰ ਉਹ ਬਣਾਈ ਗਈ ਆ ਤੇ ਸੈਂਸਰ ਬੋਰਡ ਨੇ ਜਿੱਥੇ ਸਿੱਖਾਂ ਦੇ ਹੱਕ ਦੇ ਵਿੱਚ ਸੀਨ ਹੋਣਗੇ ਉਸ ਫਿਲਮ ਦੇ ਵਿੱਚ, ਉਹ 'ਤੇ ਸੈਂਸਰ ਬੋਰਡ ਨੇ ਪਾਬੰਦੀ ਲਾਤੀ। ਤੇ ਜਿਹੜੇ ਹੁਣ ਸਿੱਖਾਂ ਦੇ ਵਿਰੋਧ ਦੇ ਵਿੱਚ ਇਹ 'ਚ ਚਾਹੇ ਚਮਕੀਲਾ ਮਾਰਨਾ ਹੋਵੇ ਜਾਂ ਚਮਕੀਲੇ ਦੀ ਮਾਫੀ ਮੰਗਣੀ ਹੋਵੇ ਜਾਂ ਜੋ ਕੁਝ ਵੀ ਉਹ ਜਿਹੜੇ ਸੀਨ ਇਹਨਾਂ ਨੇ ਪਾਏ ਹੋਣਗੇ ਵਿੱਚ, ਤੇ ਉਹ ਸੈਂਸਰ ਬੋਰਡ ਕਦੇ ਨਹੀਂ ਕਟਾਵੇਗਾ, ਕਿਉਂਕਿ ਉਹਦੇ ਵਿੱਚ ਸਿੱਖਾਂ ਨੂੰ ਨੀਵਾਂ ਵਿਖਾਇਆ ਗਿਆ ਹੋਵੇਗਾ।
ਬਹੁਤ ਸ਼ੁਕਰੀਆ। ਚਮਕੌਰ ਸਿੰਘ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਇਹ ਦੋ ਮੁੱਦਿਆਂ ਦੇ ਉੱਤੇ ਖਾਸ ਤੌਰ ਤੇ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਨੌਜਵਾਨ ਨੇ ਆਪਣੀ ਪੱਗ ਲਾਹ ਕੇ ਸਟੇਜ ਦੇ ਉੱਤੇ ਰੱਖ ਦਿੱਤੀ ਤੇ ਉੱਥੇ ਬੈਠੇ ਜੱਜਾਂ ਨੇ ਉਹਨੂੰ ਸਨਮਾਨਿਤ ਕਰਤਾ, ਟੀਮ ਨੂੰ ਜਿਤਾ ਦਿੱਤਾ। ਦੂਜੇ ਪਾਸੇ ਚਮਕੀਲੇ ਦੀ ਗੱਲ ਹੋ ਰਹੀ ਸੀਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।